ਰੋਕਿਆ ਸੈਂਟਰ ਸਰਕਾਰ ਨੇ, ਮੋਦੀ ਨੇ, ਉਹ ਵੀ ਆਪਾਂ ਲੈ ਕੇ ਆਵਾਂਗੇ। ਜਿਹੜੇ ਸਾਡੇ ਤਾਰੋਂ ਪਾਰਲੇ ਕਿਸਾਨ ਵੀਰ ਆ, ਤਾਰੋਂ ਪਾਰ ਸਿਰਫ 10,000 ਰੁਪਈਆ ਮੁਆਵਜ਼ਾ ਮਿਲਦਾ ਤੇ ਨੁਕਸਾਨ ਆਪਣਾ ਮੈਨੂੰ ਉਮੀਦ ਆ 50-60 ਹਜ਼ਾਰ ਦਾ ਹੁੰਦਾ। ਭਰਾਵੋ, ਤਗੜੇ ਹੋ ਕੇ ਆਪਾਂ ਸੈਂਟਰ 'ਚ ਆਪਣੀ ਸਰਕਾਰ ਬਣਾ ਲਈਏ, ਇੰਡੀਆ ਅਲਾਇੰਸ ਵਾਲੀ ਸਰਕਾਰ ਬਣਾ ਲਈਏ, ਤਾਰੋਂ ਪਾਰਲੇ ਕਿਸਾਨਾਂ ਦਾ ਮੁਆਵਜ਼ਾ ਜਿਹੜਾ ਉਹ 50,000 ਕਰਾ ਕੇ ਲਿਆਵਾਂਗੇ, ਤਾਂ ਜੋ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ। ਨਾਲ ਜਿਹੜੇ ਸਾਡੇ ਭਰਾ ਮਜ਼ਦੂਰ ਮਜ਼ਦੂਰੀ ਕਰਦੇ ਆ, ਉਹਨਾਂ ਦਾ ਵੀ ਨੁਕਸਾਨ ਹੁੰਦਾ ਆ। ਜਦੋਂ ਹੜ੍ਹ ਆਉਂਦੇ ਉਦੋਂ ਵੀ ਨੁਕਸਾਨ ਹੁੰਦਾ। ਜਿਹੜੀ ਤਾਰੋਂ ਪਾਰਲੀ ਜ਼ਮੀਨ ਆ, ਜੇ ਉਹ ਤਾਰ ਨਾ ਲੱਗੀ ਹੋਵੇ, ਉਸ ਜ਼ਮੀਨ 'ਚ ਵੀ ਉਹਨਾਂ ਨੂੰ ਮਜ਼ਦੂਰੀ ਮਿਲੇ। ਮਜ਼ਦੂਰਾਂ ਦੀ ਮਜ਼ਦੂਰੀ ਵਾਸਤੇ ਵੀ ਕੋਈ ਪੈਕੇਜ ਲੈ ਕੇ ਆਵਾਂਗੇ ਸੈਂਟਰ 'ਚੋਂ, ਵੀ ਜਿਹੜੇ ਬਾਰਡਰ ਬੈਲਟ ਨੇ, ਜਿਹੜੇ ਤਾਰੋਂ ਪਾਰਲੀਆਂ ਜ਼ਮੀਨਾਂ ਦੇ ਮੁਤਾਬਕ ਜਾਂ ਜਿਹੜਾ ਸਾਡੇ ਹੜ੍ਹ ਆਉਂਦੇ, ਫਸਲਾਂ ਖਰਾਬ ਹੁੰਦੀਆਂ, ਮਜ਼ਦੂਰਾਂ ਨੂੰ ਵੀ ਉਹਨਾਂ ਦੀ ਦਿਹਾੜੀ ਦੇ ਮੁਤਾਬਕ ਮਜ਼ਦੂਰੀ ਦਿੱਤੀ ਜਾਵੇ। ਵੀ ਉਹ ਕੰਮ ਕਰਨ ਨਾ ਕਰਨ, ਜੇ ਹੜ੍ਹ ਆਉਂਦੇ ਆ, ਫਸਲ ਖਰਾਬ ਹੁੰਦੀ ਆ, ਤੇ ਜਿਹੜੀ ਤਾਰੋਂ ਪਾਰਲੀ ਜ਼ਮੀਨ ਆ, ਉਹਦੇ ਮੁਤਾਬਕ ਮਜ਼ਦੂਰਾਂ ਨੂੰ ਵੀ ਪੈਕੇਜ ਦਿੱਤਾ ਜਾਵੇ। ਉਹ ਦਿਹਾੜੀ ਜਾਣ ਨਾ ਜਾਣ, ਉਹਨਾਂ ਦੇ ਖਾਤੇ ਹਰ ਮਹੀਨੇ ਕੁਝ ਨਾ ਕੁਝ ਉਹਨਾਂ ਦਾ ਘਰ ਚਲਾਉਣ ਵਾਸਤੇ, ਉਹਨਾਂ ਦਾ ਚੁੱਲ੍ਹਾ ਚਲਾਉਣ ਵਾਸਤੇ ਉਹਨਾਂ ਦੀ ਪੈਨਸ਼ਨ ਲੱਗੇ ਮਜ਼ਦੂਰਾਂ ਦੀ ਵੀ, ਆ ਬਾਰਡਰ ਬੈਲਟ ਤੇ ਖਾਸ ਕਰਕੇ ਦਰਿਆਈ ਏਰੀਏ ਦੇ ਵਿੱਚ। ਭਰਾਵੋ, ਜੇ ਆ ਹੜ੍ਹ ਆਏ ਆ, ਮੇਰੇ ਕਿਸਾਨ ਵੀਰਾਂ ਦਾ ਬੜਾ ਨੁਕਸਾਨ ਹੋਇਆ, ਮੈਨੂੰ ਆਪ ਬੜਾ ਦੁੱਖ ਹੋਇਆ ਕਈ ਵਾਰੀ। ਯਾਰ, ਆ ਮੁੰਡਾ ਗੁਰਮੇਲ ਆ ਤੇ ਰਣਜੀਤ ਆ, ਇਹਨਾਂ ਦੀ ਵਿਚਾਰਿਆਂ ਦੀ ਸਾਰੀ ਸਾਰੀ ਫਸਲ, ਇਸ ਤਰ੍ਹਾਂ ਹੋਰ ਵੀ ਬੰਦੇ ਹੈਗੇ ਆ। ਮੈਂ ਜੇ ਨਾਂ ਲੈਣ ਲੱਗਾ ਤੇ ਮੇਰੇ ਹਿਸਾਬ ਨਾਲ ਮੇਰੇ ਸਪੋਰਟਰ ਜਿਹੜੇ ਆ ਸੈਂਕੜਿਆਂ ਦੀ ਤਾਦਾਦ 'ਚ ਜਿਨ੍ਹਾਂ ਨੁਕਸਾਨ ਹੋਇਆ। ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਯਾਰ ਮੈਂ ਤੁਹਾਡੀ ਮਦਦ ਕਰਦਾ, ਮੇਰੇ ਤੋਂ ਥੋੜ੍ਹੇ ਜਿਹੇ ਪੈਸੇ ਲੈ ਜਾਓ, ਤੁਹਾਡੀ ਫਸਲ ਸਾਰੀ ਤਬਾਹ ਹੋ ਗਈ, ਤੂੜੀ ਵੀ ਰੁੜ੍ਹ ਗਈ ਆ ਤੇ ਤੁਹਾਡੀ ਫਸਲ ਵੀ ਖਤਮ ਹੋ ਗਈ ਆ। ਡੰਗਰਾਂ ਨੂੰ ਤੁਸੀਂ ਪੱਠੇ ਪਾਉਂਦੇ, ਤੂੜੀ ਪਾਉਂਦੇ, ਚੱਲ ਦੁੱਧ ਵਿਕ ਜਾਂਦਾ, ਪੱਠੇ ਵੀ ਖਤਮ ਹੋ ਗਏ, ਤੂੜੀ ਵੀ ਖਤਮ ਹੋ ਗਈ, ਸੁੱਕਾ ਚਾਰਾ ਵੀ ਕੱਖ ਨਹੀਂ ਰਿਹਾ, ਤੇ ਮੈਂ ਤੁਹਾਡੀ ਮਦਦ ਕਰਦਾ। ਕਹਿੰਦੇ, ਮੰਤਰੀ ਸਾਹਿਬ ਯਾਰ ਤੁਸੀਂ ਸਾਡੇ ਕੋਲ ਆ ਗਏ, ਸਾਡਾ ਇੰਨੇ ਨਾਲ ਹੀ ਦਿਲ ਬੜਾ ਠੰਡਾ ਹੋ ਗਿਆ, ਸਾਨੂੰ ਤੁਹਾਡੇ ਪੈਸੇ ਆ ਗਏ। ਤੇ ਮੇਰੀਆਂ ਅੱਖਾਂ ਚੋਂ ਵੀ ਹੰਝੂ ਨਿਕਲ ਆਏ, ਵੀ ਮੈਨੂੰ ਹੋਇਆ ਮਨ 'ਚ ਮਹਿਸੂਸ ਵੀ ਯਾਰ ਇਹਨਾਂ ਦਾ ਤੇ ਰਿਹਾ ਕੋਈ ਨਹੀਂ, ਫਿਰ ਵੀ ਕਿੱਡੀ ਵੱਡੀ ਦਲੀਲ ਹੈ, ਕਿੱਡਾ ਵੱਡਾ ਦਿਲ ਆ। ਨਹੀਂ ਤੇ ਕੋਈ ਬੰਦਾ ਹੋਵੇ ਉਹਨੂੰ ਦਈਏ ਤੇ ਉਹ ਉਸੇ ਵੇਲੇ ਫੜ ਲੈਂਦਾ ਵੀ ਚੱਲ ਯਾਰ ਮੇਰਾ ਕੰਮ ਰੋਕ ਆ ਗਿਆ। ਤੇ ਇਹ ਵੀ ਨਹੀਂ ਵੀ ਥੋੜ੍ਹੇ ਜਿਹੇ ਪੈਸੇ। ਮੈਂ ਦੋਵਾਂ ਨੂੰ ਕਿਹਾ, ਮੈਂ ਤੁਹਾਨੂੰ 2-2 ਲੱਖ ਰੁਪਈਆ ਦੇਣਾ ਯਾਰ, ਤੁਸੀਂ ਮੇਰੇ ਸਪੋਰਟਰ, ਤੁਸੀਂ ਮੇਰੀ ਮਦਦ ਕੀਤੀ, ਅੱਜ ਤੁਹਾਡੀ ਫਸਲ ਰੁੜ੍ਹ ਗਈ ਆ, ਜਦੋਂ ਕਿਤੇ ਤੁਹਾਡਾ ਹੱਥ ਸੌਖਾ ਹੋਵੇ ਤਾਂ ਮੈਨੂੰ ਮੋੜ ਦਿਓ ਜੀ। ਪਰ ਉਹਨਾਂ ਨਹੀਂ ਲਏ। ਵੇਖੋ, ਉਹਨਾਂ ਉਹ ਗੱਲ ਕੀਤੀ ਜਿਵੇਂ ਸੱਜਣ ਬਾਂਹ ਦਵੇ, ਤੇ ਉਹਨਾਂ ਸੱਜਣ ਦੀ ਬਾਂਹ ਦਾ ਪੂਰਾ ਮਾਣ ਰੱਖਿਆ ਵੀ ਵਾਕਈ ਯਾਰ ਜੇ ਸਾਡਾ ਭਰਾ ਹੈ ਲਾਲਜੀਤ ਭੁੱਲਰ ਤੇ ਅਸੀਂ ਇਹ ਨਹੀਂ। ਤੇ ਮੈਨੂੰ ਬੜਾ ਦੁੱਖ ਹੋਇਆ, ਇਕੱਲਾ ਗੁਰਮੇਲ ਤੇ ਰਣਜੀਤ ਦਾ ਨਹੀਂ, ਮੈਨੂੰ ਸਾਰੇ ਹੀ ਜਿੰਨਾ ਹੜ੍ਹ ਏਰੀਏ 'ਚ ਨੁਕਸਾਨ ਹੋਇਆ, ਪਾਣੀ ਆਇਆ, ਮੈਨੂੰ ਸਾਰਿਆਂ ਦਾ ਹੀ ਬੜਾ ਦੁੱਖ ਹੋਇਆ। ਯਾਰ ਜੇ ਇਹੋ ਸਾਡੇ ਕਿਸਾਨ ਭਰਾਵਾਂ ਦੀ ਫਸਲ ਹੁੰਦੀ, ਉਹ ਆਪਦੇ ਬੱਚਿਆਂ ਦੀ ਪੜ੍ਹਾਈ ਲਿਖਾਈ ਤੇ ਬੱਚਿਆਂ ਦੇ ਵਿਆਹ ਤੇ ਆਪਦਾ ਘਰ ਬਣਾਉਂਦੇ, ਆਪਦੇ ਪਰਿਵਾਰ ਲਈ ਕੋਈ ਗੱਡੀ ਮੋਟਰਸਾਈਕਲ ਲੈਂਦੇ। ਤੇ ਅਸੀਂ ਤੇ ਹਰ ਸਾਲ ਹੀ ਜਦੋਂ ਹੜ੍ਹ ਆਉਂਦੇ ਆ, ਅਸੀਂ ਫੇਰ 4-5 ਸਾਲ ਪਿੱਛੇ ਚੱਲ ਜਾਂਦੇ ਆ।
ਤੇ ਕੁਦਰਤੀ ਕਰੋਪੀ ਇਹਦੇ ਚ ਆਪਾਂ ਕਰ ਕੋਈ ਨਹੀਂ ਸਕਦੇ, ਪਰ ਸੈਂਟਰ ਤੋਂ ਜਦੋਂ ਆਪਣੀ ਸਰਕਾਰ ਹੋਊ ਸੈਂਟਰ 'ਚ, ਜਦੋਂ ਅਸੀਂ ਲੋਕ ਸਭਾ 'ਚ ਬੈਠੇ ਹੋਵਾਂਗੇ ਤੇ ਅਸੀਂ ਕਿਸਾਨਾਂ ਲਈ ਤੇ ਮਜ਼ਦੂਰਾਂ ਲਈ ਕੋਈ ਵੱਡਾ ਪੈਕੇਜ ਲੈ ਕੇ ਆਵਾਂਗੇ ਵੀ ਜਿਹੜਾ ਨੁਕਸਾਨ ਹੁੰਦਾ ਘੱਟੋ ਘੱਟ ਇੱਕ ਕਿੱਲੇ ਦਾ 50,000 ਰੁਪਈਆ ਤੇ ਮਿਲੇ, ਕਿਉਂਕਿ ਇਹ ਕੰਮ ਸੈਂਟਰ ਸਰਕਾਰ ਹੀ ਕਰ ਸਕਦੀ ਆ। ਸੈਂਟਰ ਦੇ ਹੱਥ ਹੀ ਐਮਐਸਪੀ ਆ, ਸੈਂਟਰ ਦੇ ਹੱਥ ਹੀ ਇਹ ਜਿਹੜੇ ਬਾਰਡਰ ਤੇ ਪੈਕੇਜ ਆ, ਸੈਂਟਰ ਦੇ ਹੱਥ ਹੀ ਜਿਹੜੀ ਹੜ੍ਹਾਂ ਨਾਲ ਨੁਕਸਾਨ ਹੁੰਦਾ, ਹੜ੍ਹਾਂ ਵਾਲੀ ਪੈਲੀ ਵਾਸਤੇ ਵੀ ਪੈਕੇਜ ਸੈਂਟਰ ਸਰਕਾਰ ਹੀ ਦੇ ਸਕਦੀ ਆ, ਕਿਉਂਕਿ ਪੰਜਾਬ ਸਰਕਾਰ ਤੋਂ, ਪੰਜਾਬ ਤੋਂ GST ਦੇ ਰੂਪ 'ਚ ਸਾਰਾ ਟੈਕਸ ਲਾ ਕੇ ਸੈਂਟਰ ਸਰਕਾਰ ਲੈ ਜਾਂਦੀ ਆ। ਮੁੜ ਕੇ ਉਹਨਾਂ ਨੇ ਸਹੂਲਤਾਂ ਦੇ ਰੂਪ 'ਚ ਆਪਾਂ ਨੂੰ ਵਾਪਸ ਪੈਸੇ ਦੇਣੇ ਹੁੰਦੇ ਆ ਤੇ ਭਰਾਵੋ ਮੁੜ ਕੇ ਉਹ ਡਾਹ ਡਵਾਲ ਨਹੀਂ ਬਣਦੇ। ਬਾਕੀ ਮੋਦੀ ਸਰਕਾਰ ਨੇ ਪਿਛਲੇ 10 ਸਾਲਾਂ ਦੇ ਵਿੱਚ ਆਪਾਂ ਵੇਖਿਆ ਹੀ ਆ ਕੀ ਕੁਝ ਕੀਤਾ। ਨੋਟਬੰਦੀ ਕਰਤੀ, ਲਾਈਨਾਂ 'ਚ ਲੱਗ ਲੱਗ ਕੇ ਕਿੰਨੇ ਆਪਣੇ ਜੀ ਮਰ ਗਏ। ਧਾਰਾ 370 ਕਸ਼ਮੀਰ ਤੋਂ ਤੋੜਤੀ, ਉੱਥੇ ਕਿੰਨੇ ਇਹਨੇ ਬੰਦਿਆਂ ਦੇ ਕਤਲ ਕਰਾਏ। ਉਹਦੇ ਬਾਅਦ ਆ ਜਿਹੜਾ 2020 ਚ ਕਾਲੇ ਕਾਨੂੰਨ ਲਿਆਂਦੇ ਵੀ ਪ੍ਰਾਈਵੇਟ ਤੁਹਾਡੀ ਫਸਲ ਵਿਕੂਗੀ। ਉਹ ਭਰਾਵੋ ਦੱਸਾਂ ਕੀ ਪਾਲਿਸੀ ਹੈ ਇਹਦੀ ਮੋਦੀ ਦੀ, ਵੀ ਮੈਂ ਐਮਐਸਪੀ ਖਤਮ ਕਰਾਂ, ਸਰਕਾਰੀ ਖਰੀਦ ਖਤਮ ਹੋਵੇ, ਅਡਾਨੀਆਂ ਤੇ ਅੰਬਾਨੀਆਂ ਨੂੰ ਮੈਂ ਭੇਜਦਾ ਵਪਾਰ ਕਰਨ ਲਈ ਪੰਜਾਬ 'ਚ, ਤੇ ਜਿੱਥੇ ਫਸਲ ਆਪਣੀ 22-2300 ਨੂੰ ਵਿਕਦੀ ਨਾ ਸਰਕਾਰੀ ਰੇਟ ਤੇ, ਉਹ ਇੱਕ ਸਾਲ ਇਹਨਾਂ ਗੇਮ ਖੇਡਣੀ ਆ ਵੀ ਇੱਕ ਸਾਲ ਵੀ ਬੱਲੇ ਬੱਲੇ ਵਪਾਰੀਆਂ ਨੇ 3000 ਨੂੰ ਖਰੀਦ ਲਈ। ਪਹਿਲੇ ਸਾਲ ਖਰੀਦ ਲੈਣਗੇ ਵੀ ਜਦੋਂ ਇਹ ਵੀ ਇਹਨਾਂ ਨੇ ਕਾਨੂੰਨ ਬਣਾਉਣਾ, ਉਹ ਕਾਨੂੰਨ ਬਣਾਉਣ ਲਈ ਕੋਈ ਤੇ ਖੇਡ ਤੇ ਖੇਡਣੀ ਪੈਣੀ ਆ। ਪਹਿਲੇ ਸਾਲ 3000 ਨੂੰ ਵੀ ਖਰੀਦ ਲੈਣਗੇ ਤੇ ਭਰਾਵੋ ਅਗਲੇ ਸਾਲ ਉਹ ਜਿੰਸ ਸਾਡੀ ਇਹਨਾਂ 500 ਰੁਪਏ ਨੂੰ ਵੀ ਨਹੀਂ ਖਰੀਦਣੀ ਕੁਇੰਟਲ। ਜਦੋਂ 500 ਰੁਪਏ ਨੂੰ ਵੀ ਕੁਇੰਟਲ ਨਾ ਵਿਕੀ, ਆਪਣੀ ਤੇ ਲਾਗਤ ਨਾ ਪੂਰੀ ਹੋਈ। 1 ਏਕੜ ਤੇ ਜਿਹੜਾ ਠੇਕੇ ਤੇ ਲੈਂਦਾ, ਉਹਦਾ ਤੇ ਰੁਪਈਆ ਲੱਖ ਤੋਂ ਪਲੱਸ ਖਰਚ ਹੋ ਜਾਂਦਾ। ਫਸਲਾਂ ਬੀਜਣ ਤੇ, ਵੱਢਣ ਤੇ, ਜੇ ਠੇਕਾ ਗਿਣ ਲਈਏ 60,000 ਤੇ 40,000 ਰੁਪਈਆ ਉੱਤੇ ਖਰਚ ਹੋ ਜਾਂਦਾ, 20 ਝੋਨੇ ਤੇ, 20 ਕਣਕ ਤੇ, ਵੱਢਣ ਤੱਕ ਕੰਬਾਈਨ ਦੇ ਖਰਚੇ ਵੀ ਮੈਂ ਗਿਣਦਾ। ਤੇ ਭਰਾਵੋ ਜਦੋਂ ਵਿਕਿਆ ਹੀ 500 ਨੂੰ, ਤੇ ਫਸਲ ਤੇ ਵਿਕਣੀ ਆਪਣੀ 30-40 ਹਜ਼ਾਰ ਦੀ, ਲੱਖ ਉੱਤੇ ਲਾ ਕੇ 30-40 ਹਜ਼ਾਰ ਚੋਂ ਕੀ ਲੱਭਾ ਆਪਾਂ ਨੂੰ? ਜਿਹਦੀ ਆਪਦੀ ਜ਼ਮੀਨ ਵੀ ਆ, ਉਹਦਾ ਵੀ ਖਰਚਾ ਇੱਕ ਕਿੱਲੇ ਤੇ ਸਾਲ ਦਾ 40,000 ਰੁਪਈਆ ਹੋ ਜਾਂਦਾ, ਜਿਹਦੀ ਆਪਦੀ ਜ਼ਮੀਨ ਆ। ਤੇ ਉਧਰੋਂ 40,000 ਦੀ ਜਿੰਸ ਵਿਕੀ, ਓਨਾ ਹੀ ਖਰਚਾ, ਓਨੇ ਦੀ ਜਿੰਸ। ਅਗਲੇ ਸਾਲ ਇਹਨਾਂ ਕਹਿਣਾ ਅਸੀਂ ਤੁਹਾਨੂੰ ਦਿੰਦੇ ਆ 1.5 ਲੱਖ ਰੁਪਈਆ ਕਿੱਲੇ ਦਾ ਠੇਕਾ, ਉਹਨਾਂ ਕੰਪਨੀਆਂ ਨੇ। ਆਪਾਂ ਕਹਿਣਾ ਯਾਰ ਜਿੰਸ ਤੇ ਵਿਕਦੀ ਨਹੀਂ ਆਪਣੀ 30-40 ਹਜ਼ਾਰ ਦੀ ਸਾਲ ਦੀ, ਇਹ 1.5 ਲੱਖ ਕਿੱਲੇ ਦਾ ਦੇ ਦਿੰਦੇ ਆ। ਆਪਣੀ ਹੁਣ ਜਿੰਸ ਨਹੀਂ ਵਿਕਦੀ, ਆਪਾਂ ਮਾਰੀ ਦਿਆਂ ਵੀ ਤੇ ਲਾਲਚ ਨੂੰ ਵੀ 1.5 ਲੱਖ ਨੂੰ ਦੇ ਦੇਣੀ ਆ ਵੀ 1.5 ਲੱਖ ਨੂੰ ਦੇ ਦਈਏ ਯਾਰ ਇਹਨਾਂ ਨੂੰ, ਕੋਈ ਗੱਲ ਨਹੀਂ। ਉਹ ਇਹਨਾਂ ਪਹਿਲੇ ਸਾਲ 1.5 ਲੱਖ ਦੇ ਦੇਣਾ, ਦੂਜੇ ਵੀ ਦੇ ਦੇਣਗੇ। ਆਪਾਂ ਟਰੈਕਟਰ ਵੇਚ ਲਏ, ਟਰਾਲੀ ਵੇਚ ਲਈ, ਸੰਦ ਸਾਰੇ ਵੇਚ ਲੈਣੇ ਆ। ਸੋਹਲ ਵੀ ਹੋ ਜਾਣਾ। ਜਦੋਂ ਬੰਦਾ ਇੱਕ ਸਾਲ ਵਾਹੀ ਛੱਡ ਦੇ, ਮੁੜ ਕੇ ਦੂਜੇ ਸਾਲ ਨਹੀਂ ਬੰਦੇ ਕੋਲ ਵਾਹੀ ਹੁੰਦੀ, ਫਿਰ ਤੇ ਸ਼ੌਕੀਨੀ ਆ ਜਾਂਦੀ ਆ, ਮੁੜ ਕੇ ਨਹੀਂ ਹੁੰਦਾ ਕੰਮ। ਕਿਤੇ ਛੱਡ ਕੇ ਵੇਖ ਲਿਓ ਵਾਹੀ, ਜਿਨ੍ਹਾਂ ਵਾਹੀ ਛੱਡੀ ਅੱਜ ਤੱਕ ਮੁੜ ਕੇ ਨਹੀਂ ਦੋਹਰੀ ਵਾਰ ਵਾਹੀ ਕੀਤੀ ਉਹਨਾਂ ਨੇ। ਜਿਹੜਾ ਕਰਦਾ ਰਵੇ, ਕਰ ਪੈਰ ਚੱਲਦੇ ਰਹਿਣ, ਸੰਦ ਬਣੇ ਰਹਿਣ, ਉਹ ਵਾਹੀ ਕਰੀ ਜਾਂਦਾ। ਜਿਹੜਾ ਇੱਕ ਵਾਰ ਛੱਡ ਦੇ, ਮੁੜ ਕੇ ਨਹੀਂ ਦੋਹਰੀ ਵਾਰ ਕਰਦਾ। ਤੇ ਭਰਾਵੋ ਤੀਜੇ ਸਾਲ ਇਹਨਾਂ ਕਹਿਣਾ ਰੁਪਈਆ ਮਿਲਣਾ ਜੇ 10,000 ਕਿੱਲੇ ਦਾ, ਲੈਣਾ ਲੈ ਲਓ, ਨਹੀਂ ਲੈਣਾ ਨਾ ਲਓ। ਤੇ ਜਦੋਂ ਫਸਲ ਵਿਕਣੀ ਨਹੀਂ, ਠੇਕੇ ਤੇ ਕਿਸੇ ਨੇ ਲੈਣੀ ਨਹੀਂ, ਆਪਣੀ ਇਹਨਾਂ 10,000 ਨੂੰ ਕਿੱਲੇ ਤੇ ਠੇਕੇ ਤੇ ਲੈਣੀ ਪੈਲੀ ਮੁੜ ਕੇ।
ਤੇ ਮੁੜ ਕੇ ਆਪਾਂ ਨੂੰ ਸਾਰਿਆਂ ਨੂੰ, ਵਿੱਚੇ ਮਜ਼ਦੂਰਾਂ ਨੂੰ ਤੇ ਵਿੱਚੇ ਕਿਸਾਨਾਂ ਨੂੰ, ਮਾਲਕਾਂ ਨੂੰ, ਇਹਨਾਂ ਕਹਿਣਾ 300 ਰੁਪਈਆ ਦਿਹਾੜੀ ਜੇ, ਆਪਦੇ ਖੇਤ 'ਚ ਹੀ ਕੰਮ ਕਰ ਲਓ। ਜੇ ਕਰ ਲੋਗੇ ਕੰਮ ਸਵੇਰ ਤੋਂ ਲੈ ਕੇ ਤਕਾਲਾਂ ਤੱਕ ਤੇ 300 ਰੁਪਈਆ ਮਿਲ ਜਾਇਆ ਕਰੂ, ਤਕਾਲਾਂ ਨੂੰ ਰੋਟੀ ਵੀ ਆਪਦੇ ਘਰੋਂ ਖਾਣੀ। ਇਹ ਨਹੀਂ ਇਕੱਲੇ ਕਿਸਾਨ ਦਾ ਨੁਕਸਾਨ ਹੋਣਾ, ਇਹਦੇ 'ਚ ਮਜ਼ਦੂਰ ਦਾ ਵੀ ਨੁਕਸਾਨ ਹੋਣਾ, ਇਹ 'ਚ ਵਪਾਰੀ ਦਾ ਵੀ ਨੁਕਸਾਨ ਹੋਣਾ, ਇਹ 'ਚ ਆੜ੍ਹਤੀਏ ਦਾ ਵੀ ਨੁਕਸਾਨ ਹੋਣਾ, ਇਹ 'ਚ ਕੱਪੜੇ ਵਾਲੇ ਦਾ ਵੀ, ਮਨਿਆਰੀ ਵਾਲੇ ਦਾ ਵੀ, ਕਰਿਆਨੇ ਵਾਲੇ ਦਾ ਵੀ, ਹਰੇਕ ਦਾ। ਜੇ ਕਿਸਾਨ ਕੋ, ਜੱਟ ਕੋ ਪੈਸਾ ਆਉਂਦਾ ਨਾ, ਉਹ ਪੈਸਾ ਸਾਰੇ ਬਾਜ਼ਾਰ 'ਚ ਘੁੰਮਦਾ। ਕਿਸਾਨ 6 ਮਹੀਨਿਆਂ ਬਾਅਦ ਆਪਦਾ ਉਧਾਰ ਸੁਧਾਰ ਲਾਹ ਕੇ ਆਉਂਦੇ ਆ, ਆੜ੍ਹਤੀਏ ਤੋਂ ਵੀ ਲੈ ਆਉਂਦੇ ਆ, ਕਰਿਆਨੇ ਵਾਲੀ ਦੁਕਾਨ ਤੋਂ ਕਰਿਆਨਾ ਆਉਂਦਾ, ਪੈਸਟੀਸਾਈਡ ਦਵਾਈਆਂ ਵਾਲੀਆਂ ਦੁਕਾਨ ਤੋਂ ਕੀੜੇ ਮਾਰ ਖਾਦਾਂ ਦਵਾਈਆਂ ਆਉਂਦੀਆਂ, ਕਰਿਆਨੇ ਦਾ ਸੌਦਾ, ਕੱਪੜਾ ਆਪਾਂ ਦੁਕਾਨਾਂ ਤੋਂ ਲਿਆਉਂਦੇ, 6 ਮਹੀਨੇ ਕੇਰਾਂ ਪੈਸੇ ਦੇ ਦਈਦੇ, ਵਿਹਾਰ ਬਣੇ ਆ, ਪਰਦੇ ਬਣੇ, ਆਪੋ ਆਪਣੇ ਦੁਕਾਨਾਂ ਨਾਲ ਪਿਆਰ ਬਣਿਆ ਸ਼ਾਹੂਕਾਰਾਂ ਨਾਲ। ਤੇ ਭਰਾਵੋ, ਜਦੋਂ ਆਪਣਾ ਵੱਟਿਆ ਖੱਟਿਆ ਕੋਈ ਨਾ ਗਿਆ, ਉਹ ਦੁਕਾਨਦਾਰ ਵੀ ਰਹਿ ਗਏ, ਆੜ੍ਹਤੀਏ ਵੀ ਰਹਿ ਗਏ, ਜਿਹੜੀਆਂ ਦਵਾਈਆਂ ਦੀਆਂ ਦੁਕਾਨਾਂ ਉਹ ਵੀ ਫੇਲ ਹੋ ਗਈਆਂ, ਜਾਂ ਟਰੈਕਟਰਾਂ ਦੀਆਂ ਵਰਕਸ਼ਾਪਾਂ ਉਹ ਵੀ ਫੇਲ, ਜੋ ਟਰੈਕਟਰ ਨਹੀਂ ਆਪਣੇ ਕੋਲ ਰਹਿਣੇ, ਟਰੈਕਟਰ ਤੇ ਆ ਜਾਣੇ ਉਹਨਾਂ ਕੰਪਨੀਆਂ ਦੇ, ਤੇ ਕੰਪਨੀਆਂ ਨੇ ਤੇ ਵਰਕਸ਼ਾਪਾਂ ਆਪਦੀਆਂ ਹੀ ਖੋਲ੍ਹ ਲੈਣੀਆਂ। ਉਹਨਾਂ ਨੇ ਮੰਨ ਲੈਣਾ 20-20, 30-30 ਹਜ਼ਾਰ ਕਿੱਲਾ। ਤੇ ਮੋਦੀ ਸਰਕਾਰ ਦੀ ਇਹ ਪਾਲਿਸੀ ਆ ਵੀ ਅਸੀਂ ਪੰਜਾਬ ਦੀਆਂ ਜ਼ਮੀਨਾਂ ਹੜੱਪ ਲਈਏ, ਪੰਜਾਬ ਦੇ ਪਾਣੀ ਹੜੱਪ ਲਈਏ। ਇਸ ਕਰਕੇ ਬੇਨਤੀ ਆ, ਤਗੜੇ ਹੋ ਕੇ ਆਪਾਂ ਲੋਕ ਸਭਾ ਸੀਟ ਜਿਹੜੀ ਆਪਣੀ ਆ ਖਡੂਰ ਸਾਹਿਬ ਆ, ਗੁਰੂਆਂ ਪੀਰਾਂ ਦੀ ਧਰਤੀ ਆ, ਸਾਰੇ ਹੀ ਤਕਰੀਬਨ ਗੁਰੂ ਸਾਹਿਬ ਆਪਣੇ ਇੱਥੇ ਆਏ, ਚਰਨ ਛੋਹ ਪ੍ਰਾਪਤ ਧਰਤੀ ਆ, ਤੇ ਤੁਹਾਡੇ ਭਰਾ ਨੂੰ ਇੱਥੋਂ ਸੇਵਾ ਕਰਨ ਦਾ ਮੌਕਾ ਮਿਲਿਆ। ਤਗੜੇ ਹੋ ਕੇ ਆਪਦੇ ਭਰਾ ਨੂੰ ਜਿਤਾਉਣਾ। ਆਪਣੀ ਲੋਕ ਸਭਾ ਬੜੀ ਵੱਡੀ ਆ, ਨੌਂ ਐਮਐਲਏ ਹਲਕੇ ਆਉਂਦੇ ਆ ਵਿੱਚ, ਚਾਰ ਜ਼ਿਲ੍ਹੇ, ਤਰਨਤਾਰਨ ਜ਼ਿਲ੍ਹਾ, ਕਪੂਰਥਲਾ ਜ਼ਿਲ੍ਹਾ, ਅੰਮ੍ਰਿਤਸਰ ਜ਼ਿਲ੍ਹੇ ਚੋਂ ਜੰਡਿਆਲਾ ਤੇ ਬਾਬਾ ਬਕਾਲਾ, ਇਧਰੋਂ ਫਿਰੋਜ਼ਪੁਰ ਚੋਂ ਜੀਰਾ ਹਲਕਾ, ਕਪੂਰਥਲਾ, ਤਰਨਤਾਰਨ, ਅੰਮ੍ਰਿਤਸਰ, ਫਿਰੋਜ਼ਪੁਰ, ਚਾਰ ਜ਼ਿਲ੍ਹੇ ਆਉਂਦੇ ਆਪਣੀ ਲੋਕ ਸਭਾ ਦੇ ਵਿੱਚ। ਸਭ ਤੋਂ ਵੱਡੀ ਲੋਕ ਸਭਾ ਆਪਣੀ। ਜਿੱਥੇ ਜਿੱਥੇ ਵੀ ਤੁਹਾਡੇ ਰਿਸ਼ਤੇਦਾਰ, ਭੈਣ ਭਰਾ, ਅੰਗ ਸਾਕ, ਜਿੱਥੇ ਵੀ ਤੁਹਾਨੂੰ ਪਤਾ ਲੱਗਦਾ ਨਾ, ਉਹ ਸਾਰਿਆਂ ਨੂੰ ਕਹੋ ਵੀ ਯਾਰ ਲਾਲਜੀਤ ਭੁੱਲਰ ਸਾਡਾ ਆਪਦਾ, ਤਗੜੇ ਹੋ ਕੇ ਆਪਾਂ ਇਹਨੂੰ ਜਿਤਾਉਣਾ, ਲੋਕ ਸਭਾ ਦੇ ਵਿੱਚ ਭੇਜਣਾ। ਭਰਾਵੋ, ਤੁਹਾਡੇ ਹੱਕਾਂ ਲਈ, ਤੁਹਾਡੇ ਹਿੱਤਾਂ ਲਈ ਉੱਥੇ ਲੜਾਂਗੇ ਤੇ ਤੁਹਾਡੇ ਹੱਕ ਇੱਥੇ ਲਿਆ ਕੇ ਦੇਵਾਂਗੇ। ਬਾਕੀ ਸਰਕਾਰ ਇੰਡੀਆ ਅਲਾਇੰਸ ਵਾਲੀ ਸੈਂਟਰ 'ਚ ਬਣ ਜਾਣੀ ਆ। ਮੋਦੀ ਨੂੰ ਤਾਂ ਉਹ ਭਜਾ ਦੇਣਾ ਆਪਾਂ, ਮੋਦੀ ਵਾਲੇ ਫੱਟੇ ਚੱਕ ਦੇਣੇ ਆਪਾਂ। ਰੂਰਲ ਡਿਵੈਲਪਮੈਂਟ ਫੰਡ, ਜਿਹਦੇ ਨਾਲ ਆਰਡੀਐਫ ਜਿਹਨੂੰ ਕਹਿੰਦੇ ਆ, ਉਹਦੇ ਨਾਲ ਆਪਣੀਆਂ ਪਿੰਡਾਂ ਦੀਆਂ ਸੜਕਾਂ, ਮੰਡੀਆਂ ਨੂੰ ਜਾਂਦੇ ਰਸਤੇ, ਮੰਡੀਆਂ ਰਿਪੇਅਰ ਹੋਣੀਆਂ ਹੁੰਦੀਆਂ, ਮੰਡੀਆਂ 'ਚ ਸ਼ੈੱਡ ਬਣਨੇ ਹੁੰਦੇ ਆ, ਉਹ ਸਾਰੇ ਪੈਸੇ ਇਹਨਾਂ ਨੇ ਰੋਕ ਲਏ ਆਪਣੇ। ਆਹ ਸਰਕਾਰੀ ਹਸਪਤਾਲਾਂ ਦਾ ਜਿਹੜਾ ਸੈਂਟਰ ਤੋਂ ਪੈਸਾ ਆਉਣਾ ਹੁੰਦਾ, ਉਹ ਵੀ ਰੋਕ ਲਿਆ। ਹੋਰ ਕਈ ਤਰ੍ਹਾਂ ਦੇ ਫੰਡ ਜਿਹੜੇ ਰੋਕੇ ਆ, ਸਿਰਫ ਇਸੇ ਕਰਕੇ ਵੀ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਆ। ਮੋਦੀ ਨੂੰ ਇਹ ਆ ਵੀ ਖਰੇ ਇਸ ਤਰ੍ਹਾਂ ਧੱਕਾ ਧੁੱਕਾ ਕਰੂੰਗਾ, ਪੈਸੇ ਨਾ ਭੇਜੂੰ ਤੇ ਆਮ ਆਦਮੀ ਪਾਰਟੀ ਵਾਲਿਆਂ ਦੀ ਭੰਡੀ ਹੋਊ ਵੀ ਇਹ ਵਿਕਾਸ ਨਹੀਂ ਕਰਾਉਂਦੇ। ਭਰਾਵੋ, ਜਿਹੜੀਆਂ ਸੜਕਾਂ ਨਹੀਂ, ਅਸੀਂ ਫਿਰ ਵੀ ਜਿੰਨੇ ਜੋਗੇ ਆ ਜ਼ੋਰ ਲਾ ਲਾ ਕੇ ਕੰਮ ਕਰੀ ਜਾਂਦੇ ਆ। ਆਹ ਜਿਹੜੀਆਂ ਸੜਕਾਂ ਨਹੀਂ ਨਾ ਬਣਦੀਆਂ ਪਈਆਂ, ਇਹਦੇ 'ਚ ਸਾਰੇ ਦਾ ਸਾਰਾ ਦੋਸ਼ ਮੋਦੀ ਦਾ, ਸੈਂਟਰ ਸਰਕਾਰ ਦਾ, ਕਿਉਂਕਿ ਜਿਹੜੇ ਆਪਣੇ ਹੱਕ ਬਣਦੇ ਆ, ਉਹ ਇਹਨੇ ਰੋਕੇ ਆ।
ਬਾਕੀ ਬਸ ਸਮਾਂ ਥੋੜ੍ਹਾ ਹੀ ਰਹਿ ਗਿਆ, ਡੇਢ ਮਹੀਨਾ ਦੋ ਰਹਿ ਗਏ ਆ। ਸਰਕਾਰ ਤੁਹਾਡੀ ਬਣ ਜਾਣੀ ਹੈ। ਤੁਹਾਡੇ ਭਰਾ ਨੇ ਲੋਕ ਸਭਾ ਉਮੀਦਵਾਰ ਬਣਾਇਆ ਤੇ ਤੁਹਾਡੇ ਭਰਾ ਨੇ ਲੋਕ ਸਭਾ ਦੇ ਵਿੱਚ ਮੈਂਬਰ ਬਣ ਜਾਣਾ, ਐਮਪੀ ਬਣ ਜਾਣਾ। ਤੁਹਾਡੇ ਹੱਕ ਹਕੂਕ ਲਿਆ ਕੇ ਦੇਵਾਂਗੇ। ਪੱਟੀ ਹਲਕਾ ਲੋਕ ਸਭਾ ਖਡੂਰ ਸਾਹਿਬ ਪੂਰੇ ਭਾਰਤ ਚੋਂ ਇੱਕ ਨੰਬਰ ਤੇ ਵਿਕਾਸ ਪੱਖੋਂ ਆਪਾਂ ਬਣਾਵਾਂਗੇ।
ਸਰਦਾਰ ਲਾਲਜੀਤ ਸਿੰਘ ਭੁੱਲਰ, ਸਰਦਾਰ ਲਾਲਜੀਤ ਸਿੰਘ ਭੁੱਲਰ, ਆਮ ਆਦਮੀ ਪਾਰਟੀ।
ਬਾਕੀ ਭਰਾਵੋ, ਤੁਸੀਂ ਵੇਂਹਦੇ ਰਹੇ ਜੇ ਵੋਟਾਂ ਤੋਂ ਪਹਿਲਾਂ ਵੀ ਤੇ ਵੋਟਾਂ ਤੋਂ ਬਾਅਦ ਵੀ। ਜਿਹੜਾ ਕੋਈ ਭੈਣ ਭਰਾ ਦਾਸ ਦੇ ਕੋਲ ਦਫ਼ਤਰ 'ਚ ਗਿਆ, ਉਹ ਦਫ਼ਤਰ ਤੁਹਾਡਾ ਹੀ ਆ। ਬਹੁਤੇ ਬੰਦੇ ਨਾ ਜਦੋਂ ਤਾਕਤ ਆ ਜੇ ਤੇ ਉਹ ਮੁੜ ਕੇ ਅੱਖਾਂ ਇੱਥੇ ਨਹੀਂ, ਉਹ ਇੱਥੇ ਮੱਥੇ ਤੇ ਲਾ ਲੈਂਦੇ ਆ ਮੁੜ ਕੇ। ਭਰਾਵੋ, ਜੇ ਤੇ ਕੋਈ ਹੋਇਆ ਗਲਤ ਕੰਮ, ਉਹ ਤੇ ਮੈਂ ਆਪ ਕਹਿ ਦਾਂ, ਹੈਰੋਇਨ, ਸਮੈਕ ਜਾਂ ਕੋਈ ਗੈਂਗਸਟਰ ਟਾਈਪ ਕੰਮ, ਉਹ ਨਹੀਂ ਮੈਂ ਕੀਤਾ। ਉਹ ਮੈਂ ਸਿੱਧਾ ਕਹਿਣਾ, ਪਹਿਲਾਂ ਵੀ ਨਹੀਂ ਕੀਤਾ, ਗਾਂਹ ਵੀ ਨਹੀਂ ਕਿਸੇ ਦੀ ਮਦਦ ਕਰਨੀ ਇਸ ਕੰਮ 'ਚ। ਤੇ ਜੇ ਕਿਸੇ ਦਾ ਸਹੀ ਕੰਮ ਆ, ਜੈਨੂਅਨ ਆ, ਤਾਂ ਮੈਂ ਸਪੀਕਰ ਔਨ ਕਰਕੇ ਫੋਨ ਲਾਇਆ, ਤੁਸੀਂ ਇਹ ਗੱਲ ਦੇ ਸਾਰੇ ਗਵਾਹ ਜੀ। ਤੇ ਗਾਂਹ ਵੀ ਇਸੇ ਤਰ੍ਹਾਂ ਲਾਉਣੇ, ਨਹੀਂ ਤੇ ਜਦੋਂ ਬੰਦਾ ਤਾਕਤ 'ਚ ਆ ਜੇ ਨਾ, ਉਹ ਮੁੜ ਕੇ ਨਿਗਾਹ ਹੀ ਬਦਲ ਜਾਂਦਾ, ਮੁੜ ਕੇ ਕਹਿੰਦਾ ਤੂੰ ਕੌਣ ਤੇ ਮੈਂ ਕੌਣ। ਮੈਂ ਜਿਵੇਂ ਦਾ ਪਹਿਲਾਂ ਹਾਂ, ਉਦੋਂ ਨੂੰ ਵੀ ਭਰਾਵੋ ਨਿਮਾਣਾ ਹੋ ਕੇ, ਨਿਉ ਕੇ ਤੁਹਾਡੇ ਕੰਮ ਕੀਤੇ ਆ, ਤੁਹਾਡੇ ਵਿੱਚ ਰਹੇ ਆ, ਤੁਹਾਨੂੰ ਆਪਦੇ ਪਰਿਵਾਰਾਂ ਵਾਂਗ ਸਮਝਿਆ ਤੇ ਗਾਂਹ ਵੀ ਪਰਿਵਾਰਾਂ ਵਾਂਗ ਹੀ ਸਮਝਣਾ। ਜੇ ਚੰਡੀਗੜ੍ਹ ਤੁਸੀਂ ਗਏ ਜੇ, ਉੱਥੇ ਕੋਠੀ ਤੇ ਆਪਦੀ ਮਰਜ਼ੀ ਨਾਲ ਗਏ ਜੇ, ਮੈਂ ਨਹੀਂ ਤੁਹਾਨੂੰ ਆਖਿਆ ਵੀ ਚੰਡੀਗੜ੍ਹ ਆਓ, ਮੈਂ ਤੇ ਤੁਹਾਨੂੰ ਕਹਿੰਦਾ ਰਿਹਾ ਵੀ ਮੈਂ ਪੱਟੀ ਆ ਜਾਣਾ, ਤੁਹਾਨੂੰ ਮਿਲੂੰਗਾ। ਕਈ ਭਰਾ ਘੁੰਮਣ ਕਰਕੇ ਭਾਵੇਂ ਚੰਡੀਗੜ੍ਹ ਚਲ ਗਏ ਹੋਣ, ਉਹ ਮੈਨੂੰ ਕਹਿ ਦਿੰਦੇ ਵੀ ਅਸੀਂ ਤੇ ਘੁੰਮਣ ਆਉਣਾ ਚੰਡੀਗੜ੍ਹ, ਅਸੀਂ ਕੋਠੀ ਵੇਖਣ ਆਉਣੀ ਆ, ਅਸੀਂ ਲੇਕ ਤੇ ਘੁੰਮਣ ਜਾਣਾ, ਆਪਦੀ ਮਰਜ਼ੀ ਨਾਲ ਗਏ ਆ। ਮੈਂ ਰੋਕਦਾ ਰਿਹਾ ਵੀ ਮੈਂ ਪੱਟੀ ਆ ਜਾਣਾ, ਮੈਂ ਪੱਟੀ ਆ ਕੇ ਤੁਹਾਨੂੰ ਮਿਲ ਪਊਂਗਾ। ਹੁਣ ਕਈ ਭਰਾਵਾਂ ਨੂੰ ਵੈਸੇ ਸ਼ੌਂਕ ਆ, ਸ਼ੌਕੀਨ ਨੇ ਕਈ ਮੁੰਡੇ, ਉਹਨਾਂ ਨੇ ਉੱਥੇ ਰੌਂਡੀ ਰੂੰਡੀ ਲਾਉਣੀ ਹੁੰਦੀ ਆ, ਘੁੰਮਣ ਚੱਲ ਜਾਂਦੇ ਸੋਨੂ ਵਰਗੇ, ਹੈਂ, ਇਹ ਘੁੰਮ ਫਿਰ ਆਉਂਦੇ ਆ। ਬਾਕੀ ਮੈਂ ਨਹੀਂ ਕਦੀ ਵੀ ਕਿਸੇ ਨੂੰ ਕਿਹਾ ਵੀ ਮੇਰੇ ਕੋਲ ਚੰਡੀਗੜ੍ਹ ਮਿਲਣ ਆਓ। ਮੈਂ ਕਹਿ ਦਿੰਦਾ ਰਿਹਾ, ਜੇ ਮੈਨੂੰ ਸੋਮ ਮੰਗਲਵਾਰ ਫੋਨ ਆਇਆ ਨਾ, ਮੈਂ ਕਹਿ ਦਿੰਦਾ ਮੈਂ ਵੀਰਵਾਰ ਸ਼ਾਮ ਨੂੰ ਇੱਥੇ ਆ ਜਾਣਾ, ਵੀਰ, ਸ਼ੁੱਕਰ, ਸ਼ਨੀ, ਐਤ ਮੈਂ ਇੱਥੇ ਹਲਕੇ 'ਚ ਹੀ ਹੋਣਾ ਵਾ। ਐਵੇਂ ਹੈ ਕਿ ਗਲਤ ਆ ਮੈਂ? ਬਾਕੀ ਭਰਾਵੋ, ਜਿਵੇਂ ਹੁਣ ਇਲੈਕਸ਼ਨ ਆ, ਹੁਣ ਜੇ ਕਿਤੇ ਫੋਨ ਨਾ ਚੁੱਕਿਆ ਜਾਵੇ ਤਾਂ ਮੈਨੂੰ ਮਾਫ ਕਰਨਾ। ਕਿਤੇ ਮੀਟਿੰਗ 'ਚ ਬੈਠੇ ਹੋਈਏ, ਉਦੋਂ ਨਹੀਂ ਫੋਨ ਕਿਤੇ ਚੁੱਕਿਆ ਜਾਂਦਾ। ਉਹ ਮੈਂ ਭਰਾਵੋ ਬੈਕ ਕਾਲ ਵੀ ਕਰੀਦੀ ਆ, ਜੇ ਕਿਤੇ ਨਾ ਚੁੱਕਿਆ ਜਾਵੇ ਬੈਕ ਕਾਲ ਵੀ ਕਰੀਦੀ ਆ। ਤੇ ਮੈਂ ਤੁਹਾਡੇ ਵਰਗਾ, ਤੁਹਾਡੇ 'ਚ ਹੀ ਰਹਿਣਾ। ਮੈਂ ਇਲੈਕਸ਼ਨਾਂ ਲੜਦੇ ਰਹਿਣਾ, ਤੁਸੀਂ ਇਲੈਕਸ਼ਨਾਂ ਲੜਾਉਂਦੇ ਰਹਿਣਾ ਤੇ ਨਾਲ ਤੁਸੀਂ ਵੀ ਲੜਨੀਆਂ। ਇਹ ਤੁਹਾਡੀਆਂ ਇਲੈਕਸ਼ਨਾਂ ਆ, ਤੁਹਾਂ ਹੀ ਮੈਨੂੰ ਅੱਗੇ ਜਿਤਾਇਆ, ਗਾਂਹ ਵੀ ਤੁਹਾਂ ਹੀ ਜਿਤਾਉਣਾ। ਹੁਣ ਬੇਨਤੀ ਇਹੋ ਆ, ਕਮਰ ਕੱਸੇ ਕਰ ਲਓ, ਤੁਹਾਡੇ ਭਰਾ ਦੀ ਸੇਵਾ ਲਾਤੀ ਆ, ਤੁਹਾਡਾ ਸਿਰ ਫੇਰ ਉੱਚਾ ਹੋ ਗਿਆ। ਤੁਹਾਨੂੰ ਵੀ ਮੈਨੂੰ ਮੈਂ ਤੁਹਾਡੇ ਰਿਸ਼ਤੇਦਾਰ ਦੂਜੇ ਹਲਕਿਆਂ 'ਚ ਫੋਨ ਕਰਦੇ ਨੇ ਵੀ ਤੁਹਾਡੇ ਵਾਲੇ ਮੰਤਰੀ ਨੂੰ ਟਿਕਟ ਮਿਲ ਗਈ, ਅਸੀਂ ਵੀ ਤੁਹਾਨੂੰ ਵੋਟਾਂ ਪਾਉਣੀਆਂ। ਕਰਦੇ ਕਿ ਨਹੀਂ ਕਰਦੇ? ਸੱਚੋ ਸੱਚ ਦੱਸਿਓ, ਕਰਦੇ ਕਿ ਨਹੀਂ? ਆਂਹਦੇ ਤੁਹਾਡੇ ਵਾਲੇ ਮੰਤਰੀ ਨੂੰ, ਤੁਹਾਡੇ ਵਾਲਾ ਤਾਂ ਹੀ ਕਹਿੰਦੇ, ਮੈਂ ਕਿਹਾ ਤੁਹਾਡਾ, ਤੁਸੀਂ ਆਪ ਮੰਤਰੀ ਜੇ, ਤੁਸੀਂ ਆਪ ਮੰਤਰੀ ਤੇ ਕੱਲ੍ਹ ਨੂੰ ਐਮਪੀ ਵੀ ਤੁਹਾਂ ਹੀ ਬਣਨਾ। ਸਾਰਿਆਂ ਕਿਹਾ ਕਰਨਾ, ਉਹ ਲਾਲਜੀਤ ਭੁੱਲਰ ਤੁਹਾਡਾ ਐਮਪੀ ਆ। ਹੈਗੀ ਗੱਲ ਕਿ ਗਲਤ ਆ ਮੈਂ? ਹਾਂਜੀ, ਤੁਸੀਂ ਮੇਰੇ ਭਰਾ ਜੇ, ਭਰਾਵਾਂ ਵਾਂਗੂ ਆਪਾਂ ਰਹਿਣਾ। ਨਾ ਆਪਣੇ 'ਚ ਪਹਿਲਾਂ ਹੰਕਾਰ ਸੀ, ਨਾ ਜਿੱਤ ਕੇ ਆਇਆ, ਨਾ ਗਾਂਹ ਆਉਣਾ। ਇਹ ਜਿਹੜੀਆਂ ਤਾਕਤਾਂ, ਇਹ ਤੇ ਬਾਬੇ ਨਾਨਕ ਦੀ ਬਖਸ਼ਿਸ਼ ਆ, ਅਕਾਲ ਪੁਰਖ ਵਾਹਿਗੁਰੂ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ। ਇਹ ਬਖਸ਼ਿਸ਼ਾਂ ਸੱਚੇ ਪਾਤਸ਼ਾਹ, ਤਾਜ ਤੇ ਤਖਤ ਜਿਹੜੇ ਆ, ਇਹ ਗੁਰੂ ਨਾਨਕ ਪਾਤਸ਼ਾਹ, ਅਕਾਲ ਪੁਰਖ ਵਾਹਿਗੁਰੂ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਿੰਦਾ। ਆਪਾਂ ਤੇ ਨਿਮਾਣੇ ਜਿਹੇ ਬੰਦੇ ਆ, ਤਗੜੇ ਹੋ ਕੇ ਮਿਹਨਤ ਕਰੀ ਜਾਂਦੇ ਆ ਤੇ ਮਿਹਨਤ ਦਾ ਫਲ ਬਾਬਾ ਨਾਨਕ ਦੇਈ ਜਾਂਦਾ। ਤੇ ਭਰਾਵੋ, ਤਗੜੇ ਹੋ ਜਾਓ, ਗਾਂਹ ਮੁੜ ਕੇ ਤੁਹਾਡੀ ਸਰਪੰਚੀ ਵੀ ਆ ਜਾਣੀ ਆ। ਜਿਹੜਾ ਜ਼ਿਆਦੀਆਂ ਵੋਟਾਂ ਪਾਊ, ਸਰਪੰਚ ਉਹਨੇ ਬਣਨਾ ਜੇ, ਸਿੱਧੀ ਗੱਲ। ਆਪੋ ਆਪਣਾ ਪਿੰਡ ਜਿਤਾ ਦਿਓ। ਕਿਉਂ ਜੀ? ਆਪੋ ਆਪਣਾ ਪਿੰਡ ਜਿਤਾ ਦਿਓ। ਜਿਹਨੇ ਆਪਦਾ ਬੂਥ, ਆਪਦਾ ਪਿੰਡ ਜਿਤਾਤਾ, ਉਹ ਸਾਡੇ ਵੱਲੋਂ ਸਰਪੰਚ ਹੀ ਸਰਪੰਚ ਆ। ਹਾਂਜੀ, ਤੇ ਜਿਹਦਾ ਬੂਥ ਹਾਰ ਗਿਆ, ਉਹ ਮੁੜ ਕੇ ਰਹਿ ਜਾਣਾ ਜੇ ਸਰਪੰਚੀ ਤੋਂ। ਕਿਉਂ ਜੀ ਭਾਊ ਜੀ? ਆ ਤਗੜੇ ਹੋ ਜਾਓ, ਗਾਂਹ ਮੁੜ ਕੇ ਸਰਪੰਚੀ ਵੀ ਆਉਣੀ ਆ, ਤੁਹਾਂ ਵੀ ਇਲੈਕਸ਼ਨ ਲੜਨੀ ਆ। ਅਸੀਂ ਤੁਹਾਡੇ ਨਾਲ ਆ, ਤੁਸੀਂ ਸਾਡੇ ਨਾਲ ਜੇ। ਤੇ ਮੇਰੀਆਂ ਬਾਹਾਂ ਬਣ ਕੇ ਅਰਵਿੰਦ ਕੇਜਰੀਵਾਲ ਜੀ ਦੀਆਂ, ਸਰਦਾਰ ਭਗਵੰਤ ਸਿੰਘ ਮਾਨ ਦੀਆਂ, ਆਪਦੇ ਭਰਾ ਲਾਲਜੀਤ ਭੁੱਲਰ ਦੀਆਂ ਬਾਹਾਂ ਬਣ ਕੇ ਦਿਨ ਰਾਤ ਇੱਕ ਕਰ ਦੋ। ਕੱਲਾ ਇਹ ਨਹੀਂ ਆਪਦਾ ਪਿੰਡ, ਆਪਦਾ ਬੂਥ, ਨੌ ਦੇ ਨੌ ਵਿਧਾਨ ਸਭਾ ਹਲਕਿਆਂ ਦੇ ਵਿੱਚ ਜਿੱਥੇ ਵੀ ਤੁਹਾਡੇ ਰਿਸ਼ਤੇਦਾਰ, ਭੈਣ ਭਰਾ ਕਿਤੇ ਵੀ ਆ ਨਾ, ਕਿਤੇ ਕੁੰਡੀ ਅੜਦੀ ਆ, ਫੋਨ ਕਰਕੇ, ਗੱਡੀ ਤੇ ਜਾ ਕੇ, ਮੋਟਰਸਾਈਕਲ ਤੇ ਜਾ ਕੇ, ਜਿਵੇਂ ਵੀ ਜਾਇਆ ਜਾਂਦਾ, ਸਾਰਿਆਂ ਨੂੰ ਜਾ ਕੇ ਬੇਨਤੀ ਕਰੋ ਵੀ ਲਾਲਜੀਤ ਭੁੱਲਰ ਤੁਹਾਡਾ ਭਰਾ, ਤੁਹਾਡਾ ਪੁੱਤ ਬਣ ਕੇ ਹਲਕੇ ਦਾ ਵਿਕਾਸ ਕਰਾਊਗਾ। ਤੇ ਐਰਕਾਂ ਆਪਾਂ ਜਿਹੜੇ ਪੁਰਾਣੇ ਰਵਾਇਤੀ ਪਾਰਟੀਆਂ ਵਾਲੇ, ਉਹਨਾਂ ਸਾਰਿਆਂ ਨੂੰ ਸੁੱਟ ਲੈਣਾ ਤੇ ਆਮ ਆਦਮੀ ਪਾਰਟੀ ਨੂੰ ਆਪਾਂ ਵਿਧਾਨ ਸਭਾ 'ਚ ਪਹਿਲਾਂ ਭੇਜਿਆ, ਹੁਣ ਲੋਕ ਸਭਾ ਦੇ ਵਿੱਚ ਭੇਜਣਾ। ਇੰਨੀਆਂ ਹੀ ਬੇਨਤੀਆਂ ਨਾਲ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।